ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਸ਼੍ਰੀ ਹਰਗੋਬਿੰਦਪੁਰਾ। ਪਿਆਰੀ ਸਾਧ ਸੰਗਤ ਜੀਓ, ਗੁਰੂ ਸਾਹਿਬ ਜੀ ਦੀ ਆਸ਼ਾ ਸੀ ਕਿ ਕਰਮਕਾਂਡਾਂ ਦੇ ਵਿੱਚ ਪਈ ਹੋਈ ਲੋਕਾਈ ਨੂੰ ਵੱਧ ਤੋਂ ਵੱਧ ਸੱਚ ਧਰਮ ਦਾ ਉਪਦੇਸ਼ ਦੇ ਕੇ ਉਹਨਾਂ ਦਾ ਭਲਾ ਕੀਤਾ ਜਾਵੇ, ਤਾਂ ਕਿ ਉਹ ਵਹਿਮਾਂ ਭਰਮਾਂ ਦੇ ਵਿੱਚ ਪੈ ਕੇ ਆਪਣੇ ਅਣਮੁੱਲੇ ਮਨੁੱਖਾ ਜੀਵਨ ਨੂੰ ਅਜਾਈਂ ਗਵਾ ਕੇ ਜਾਣ ਦੀ ਬਜਾਏ ਇਸ ਨੂੰ ਸਫਲਾ ਕਰਕੇ ਸੰਸਾਰ ਦੇ ਵਿੱਚੋਂ ਜਾਣ। ਕਿਉਂਕਿ ਗੁਰੂ ਸਾਹਿਬ ਜੀ ਦੇ ਮਨ ਦੇ ਵਿੱਚ ਤਰਸ ਸੀ ਕਿ ਇਹ ਮਨੁੱਖਾ ਜਨਮ ਜੋ ਕਿ ਬੜਾ ਕੀਮਤੀ ਇਸ ਲਈ ਹੈ ਕਿ ਪਤਾ ਨਹੀਂ ਕਿੰਨੀਆਂ ਵਿੰਗੀਆਂ ਟੇਢੀਆਂ ਜੂਨਾਂ ਦੇ ਵਿੱਚ ਭਟਕਣ ਤੋਂ ਬਾਅਦ ਜੀਵ ਨੂੰ ਇਹ ਮਨੁੱਖਾ ਦੇਹੀ ਮਿਲੀ ਹੈ ਅਤੇ ਹੁਣ ਜੀਵ ਕੋਲ ਇਹ ਵਡਭਾਗਾ ਅਵਸਰ ਹੈ ਕਿ ਉਹ ਨਾਮ ਬਾਣੀ ਜਪ ਕੇ ਅਤੇ ਸ਼ੁਭ ਕਰਮ ਕਮਾ ਕੇ ਉਸ ਕਰਤੇ ਦੇ ਵਿੱਚ ਅਭੇਦ ਹੋ ਸਕੇ। ਪਰ ਜੇਕਰ ਇਹ ਜੀਵ ਸੁਚੇਤ ਨਾ ਹੋਇਆ ਅਤੇ ਇਸ ਕੀਮਤੀ ਜਨਮ ਨੂੰ ਅਵੇਸਲੇਪਨ ਤੇ ਕਰਮਕਾਂਡਾਂ ਦੇ ਵਿੱਚ ਗਵਾ ਦਿੱਤਾ, ਤਾਂ ਫਿਰ ਅੱਗੇ ਫੇਰ ਅਣਗਿਣਤ ਜੂਨਾਂ ਦੀ ਭਟਕਣਾ ਖੜ੍ਹੀ ਹੈ ਅਤੇ ਪਤਾ ਨਹੀਂ ਫਿਰ ਕਦੋਂ ਇਸ ਜੀਵ ਨੂੰ ਇਹ ਮਨੁੱਖਾ ਜਨਮ ਮਿਲੇ ਤੇ ਕਦੋਂ ਵਾਰੀ ਆਵੇ। ਇਸ ਲਈ ਗੁਰੂ ਸਾਹਿਬ ਜੀ guru nanak dev ji ਦਾ ਇਲਾਹੀ ਉਪਦੇਸ਼ ਵੱਧ ਤੋਂ ਵੱਧ ਲੋਕਾਈ ਤੱਕ ਪਹੁੰਚਾਉਣ ਲਈ ਤਤਪਰ ਰਹਿੰਦੇ ਸਨ। ਆਪਣੇ ਇਸ ਉਦੇਸ਼ ਦੀ ਪੂਰਤੀ ਲਈ ਗੁਰੂ ਅਰਜਨ ਦੇਵ ਜੀ ਨੇ ਮਾਝੇ, ਮਾਲਵੇ ਤੇ ਦੁਆਬੇ ਦੇ ਵਿੱਚ ਪ੍ਰਚਾਰਕ ਦੌਰੇ ਵੀ ਕੀਤੇ। ਨਵੇਂ ਨਗਰ ਵਸਾ ਕੇ ਅਤੇ ਫਿਰ ਉਹਨਾਂ ਨੂੰ ਪ੍ਰਚਾਰ ਦਾ ਕੇਂਦਰ ਬਣਾ ਕੇ ਉੱਥੋਂ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨਾ, ਇਹ ਪ੍ਰਚਾਰ ਦਾ ਇੱਕ ਵਧੀਆ ਢੰਗ ਸੀ ਜੋ ਕਿ ਗੁਰੂ ਸਾਹਿਬ ਜੀ ਵੱਲੋਂ ਅਪਣਾਇਆ ਗਿਆ। ਸੋ ਇਸੇ ਮਕਸਦ ਦੀ ਪ੍ਰਾਪਤੀ ਲਈ ਗੁਰੂ ਸਾਹਿਬ ਜੀ ਪਹਿਲਾਂ ਜਿੱਥੇ ਤਰਨ ਤਾਰਨ ਅਤੇ ਕਰਤਾਰਪੁਰ ਆਦਿ ਨਗਰ ਵਸਾ ਚੁੱਕੇ ਸਨ, ਹੁਣ ਗੁਰੂ ਸਾਹਿਬ ਜੀ ਨੇ ਗੁਰਦਾਸਪੁਰ ਜ਼ਿਲ੍ਹੇ ਦੀ ਬਟਾਲਾ ਤਹਿਸੀਲ ਦੇ ਵਿੱਚ ਆਪਣੇ ਸੁਪੁੱਤਰ ਬਾਲਕ ਹਰਗੋਬਿੰਦ ਜੀ ਦੇ ਜਨਮ ਦੀ ਖੁਸ਼ੀ ਦੇ ਵਿੱਚ ਬਿਆਸ ਦਰਿਆ ਦੇ ਕੰਢੇ ਉੱਤੇ ਇੱਕ ਨਗਰ ਵਸਾਇਆ, ਜਿਸ ਦਾ ਨਾਮ ਉਹਨਾਂ ਨੇ ਸ਼੍ਰੀ ਗੋਬਿੰਦਪੁਰ ਰੱਖਿਆ। ਗੁਰੂ ਸਾਹਿਬ ਜੀ ਨੇ ਇਸ ਨਗਰੀ ਨੂੰ ਸਿੱਖੀ ਪ੍ਰਚਾਰ ਦੇ ਕੇਂਦਰ ਦੇ ਰੂਪ ਦੇ ਵਿੱਚ ਵਿਕਸਿਤ ਕੀਤਾ ਅਤੇ ਇੱਥੋਂ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਸਿੱਖੀ ਦਾ ਖੂਬ ਪ੍ਰਚਾਰ ਪ੍ਰਸਾਰ ਕੀਤਾ। ਬਾਅਦ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੀ ਇਸ ਨਗਰ ਦੇ ਵਿੱਚ ਚਰਨ ਪਾਏ ਅਤੇ ਕਾਫੀ ਦਿਨ ਇੱਥੇ ਠਹਿਰ ਕੇ ਇੱਥੇ ਖੂਬ ਰੌਣਕਾਂ ਲਾਈਆਂ। ਆਸ-ਪਾਸ ਦੀ ਬੇਅੰਤ ਸੰਗਤ ਗੁਰੂ ਜੀ ਦੇ ਦਰਸ਼ਨਾਂ ਦੇ ਲਈ ਪਹੁੰਚਣ ਲੱਗੀ ਅਤੇ ਗੁਰੂ ਸਾਹਿਬ ਜੀ ਇਸ ਨਗਰ ਤੋਂ ਦੂਰ ਨੇੜੇ ਦੇ ਇਲਾਕਿਆਂ ਦੇ ਵਿੱਚ ਪ੍ਰਚਾਰ ਕਰਨ ਲਈ ਜਾਂਦੇ ਰਹੇ। ਇਸ ਤਰ੍ਹਾਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਇਹ ਨਗਰ ਹੋਰ ਵਧੇਰੇ ਵਧਿਆ ਫੁੱਲਿਆ ਅਤੇ ਇਸ ਦਾ ਨਾਮ ਸ਼੍ਰੀ ਹਰਗੋਬਿੰਦਪੁਰ ਤੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਮ ਤੇ ਸ਼੍ਰੀ ਹਰਗੋਬਿੰਦਪੁਰ ਪੈ ਗਿਆ।
ਤੇ ਹੁਣ ਇਹ ਨਗਰ ਇਸੇ ਨਾਮ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਸ਼੍ਰੀ ਹਰਗੋਬਿੰਦਪੁਰਾ। ਪਿਆਰੀ ਸਾਧ ਸੰਗਤ ਜੀਓ, ਗੁਰੂ ਸਾਹਿਬ ਜੀ ਦੀ ਆਸ਼ਾ ਸੀ ਕਿ ਕਰਮਕਾਂਡਾਂ ਦੇ ਵਿੱਚ ਪਈ ਹੋਈ ਲੋਕਾਈ ਨੂੰ ਵੱਧ ਤੋਂ ਵੱਧ ਸੱਚ ਧਰਮ ਦਾ ਉਪਦੇਸ਼ ਦੇ ਕੇ ਉਹਨਾਂ ਦਾ ਭਲਾ ਕੀਤਾ ਜਾਵੇ, ਤਾਂ ਕਿ ਉਹ ਵਹਿਮਾਂ ਭਰਮਾਂ ਦੇ ਵਿੱਚ ਪੈ ਕੇ ਆਪਣੇ ਅਣਮੁੱਲੇ ਮਨੁੱਖਾ ਜੀਵਨ ਨੂੰ ਅਜਾਈਂ ਗਵਾ ਕੇ ਜਾਣ ਦੀ ਬਜਾਏ ਇਸ ਨੂੰ ਸਫਲਾ ਕਰਕੇ ਸੰਸਾਰ ਦੇ ਵਿੱਚੋਂ ਜਾਣ। ਕਿਉਂਕਿ ਗੁਰੂ ਸਾਹਿਬ ਜੀ ਦੇ ਮਨ ਦੇ ਵਿੱਚ ਤਰਸ ਸੀ ਕਿ ਇਹ ਮਨੁੱਖਾ ਜਨਮ ਜੋ ਕਿ ਬੜਾ ਕੀਮਤੀ ਇਸ ਲਈ ਹੈ ਕਿ ਪਤਾ ਨਹੀਂ ਕਿੰਨੀਆਂ ਵਿੰਗੀਆਂ ਟੇਢੀਆਂ ਜੂਨਾਂ ਦੇ ਵਿੱਚ ਭਟਕਣ ਤੋਂ ਬਾਅਦ ਜੀਵ ਨੂੰ ਇਹ ਮਨੁੱਖਾ ਦੇਹੀ ਮਿਲੀ ਹੈ ਅਤੇ ਹੁਣ ਜੀਵ ਕੋਲ ਇਹ ਵਡਭਾਗਾ ਅਵਸਰ ਹੈ ਕਿ ਉਹ ਨਾਮ ਬਾਣੀ ਜਪ ਕੇ ਅਤੇ ਸ਼ੁਭ ਕਰਮ ਕਮਾ ਕੇ ਉਸ ਕਰਤੇ ਦੇ ਵਿੱਚ ਅਭੇਦ ਹੋ ਸਕੇ। ਪਰ ਜੇਕਰ ਇਹ ਜੀਵ ਸੁਚੇਤ ਨਾ ਹੋਇਆ ਅਤੇ ਇਸ ਕੀਮਤੀ ਜਨਮ ਨੂੰ ਅਵੇਸਲੇਪਨ ਤੇ ਕਰਮਕਾਂਡਾਂ ਦੇ ਵਿੱਚ ਗਵਾ ਦਿੱਤਾ, ਤਾਂ ਫਿਰ ਅੱਗੇ ਫੇਰ ਅਣਗਿਣਤ ਜੂਨਾਂ ਦੀ ਭਟਕਣਾ ਖੜ੍ਹੀ ਹੈ ਅਤੇ ਪਤਾ ਨਹੀਂ ਫਿਰ ਕਦੋਂ ਇਸ ਜੀਵ ਨੂੰ ਇਹ ਮਨੁੱਖਾ ਜਨਮ ਮਿਲੇ ਤੇ ਕਦੋਂ ਵਾਰੀ ਆਵੇ। ਇਸ ਲਈ ਗੁਰੂ ਸਾਹਿਬ ਜੀ guru nanak dev ji ਦਾ ਇਲਾਹੀ ਉਪਦੇਸ਼ ਵੱਧ ਤੋਂ ਵੱਧ ਲੋਕਾਈ ਤੱਕ ਪਹੁੰਚਾਉਣ ਲਈ ਤਤਪਰ ਰਹਿੰਦੇ ਸਨ। ਆਪਣੇ ਇਸ ਉਦੇਸ਼ ਦੀ ਪੂਰਤੀ ਲਈ ਗੁਰੂ ਅਰਜਨ ਦੇਵ ਜੀ ਨੇ ਮਾਝੇ, ਮਾਲਵੇ ਤੇ ਦੁਆਬੇ ਦੇ ਵਿੱਚ ਪ੍ਰਚਾਰਕ ਦੌਰੇ ਵੀ ਕੀਤੇ। ਨਵੇਂ ਨਗਰ ਵਸਾ ਕੇ ਅਤੇ ਫਿਰ ਉਹਨਾਂ ਨੂੰ ਪ੍ਰਚਾਰ ਦਾ ਕੇਂਦਰ ਬਣਾ ਕੇ ਉੱਥੋਂ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨਾ, ਇਹ ਪ੍ਰਚਾਰ ਦਾ ਇੱਕ ਵਧੀਆ ਢੰਗ ਸੀ ਜੋ ਕਿ ਗੁਰੂ ਸਾਹਿਬ ਜੀ ਵੱਲੋਂ ਅਪਣਾਇਆ ਗਿਆ। ਸੋ ਇਸੇ ਮਕਸਦ ਦੀ ਪ੍ਰਾਪਤੀ ਲਈ ਗੁਰੂ ਸਾਹਿਬ ਜੀ ਪਹਿਲਾਂ ਜਿੱਥੇ ਤਰਨ ਤਾਰਨ ਅਤੇ ਕਰਤਾਰਪੁਰ ਆਦਿ ਨਗਰ ਵਸਾ ਚੁੱਕੇ ਸਨ, ਹੁਣ ਗੁਰੂ ਸਾਹਿਬ ਜੀ ਨੇ ਗੁਰਦਾਸਪੁਰ ਜ਼ਿਲ੍ਹੇ ਦੀ ਬਟਾਲਾ ਤਹਿਸੀਲ ਦੇ ਵਿੱਚ ਆਪਣੇ ਸੁਪੁੱਤਰ ਬਾਲਕ ਹਰਗੋਬਿੰਦ ਜੀ ਦੇ ਜਨਮ ਦੀ ਖੁਸ਼ੀ ਦੇ ਵਿੱਚ ਬਿਆਸ ਦਰਿਆ ਦੇ ਕੰਢੇ ਉੱਤੇ ਇੱਕ ਨਗਰ ਵਸਾਇਆ, ਜਿਸ ਦਾ ਨਾਮ ਉਹਨਾਂ ਨੇ ਸ਼੍ਰੀ ਗੋਬਿੰਦਪੁਰ ਰੱਖਿਆ। ਗੁਰੂ ਸਾਹਿਬ ਜੀ ਨੇ ਇਸ ਨਗਰੀ ਨੂੰ ਸਿੱਖੀ ਪ੍ਰਚਾਰ ਦੇ ਕੇਂਦਰ ਦੇ ਰੂਪ ਦੇ ਵਿੱਚ ਵਿਕਸਿਤ ਕੀਤਾ ਅਤੇ ਇੱਥੋਂ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਸਿੱਖੀ ਦਾ ਖੂਬ ਪ੍ਰਚਾਰ ਪ੍ਰਸਾਰ ਕੀਤਾ। ਬਾਅਦ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੀ ਇਸ ਨਗਰ ਦੇ ਵਿੱਚ ਚਰਨ ਪਾਏ ਅਤੇ ਕਾਫੀ ਦਿਨ ਇੱਥੇ ਠਹਿਰ ਕੇ ਇੱਥੇ ਖੂਬ ਰੌਣਕਾਂ ਲਾਈਆਂ। ਆਸ-ਪਾਸ ਦੀ ਬੇਅੰਤ ਸੰਗਤ ਗੁਰੂ ਜੀ ਦੇ ਦਰਸ਼ਨਾਂ ਦੇ ਲਈ ਪਹੁੰਚਣ ਲੱਗੀ ਅਤੇ ਗੁਰੂ ਸਾਹਿਬ ਜੀ ਇਸ ਨਗਰ ਤੋਂ ਦੂਰ ਨੇੜੇ ਦੇ ਇਲਾਕਿਆਂ ਦੇ ਵਿੱਚ ਪ੍ਰਚਾਰ ਕਰਨ ਲਈ ਜਾਂਦੇ ਰਹੇ। ਇਸ ਤਰ੍ਹਾਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਇਹ ਨਗਰ ਹੋਰ ਵਧੇਰੇ ਵਧਿਆ ਫੁੱਲਿਆ ਅਤੇ ਇਸ ਦਾ ਨਾਮ ਸ਼੍ਰੀ ਹਰਗੋਬਿੰਦਪੁਰ ਤੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਮ ਤੇ ਸ਼੍ਰੀ ਹਰਗੋਬਿੰਦਪੁਰ ਪੈ ਗਿਆ ਤੇ ਹੁਣ ਇਹ ਨਗਰ ਇਸੇ ਨਾਮ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।